ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਡਾਕਟਰ ਜਤਿੰਦਰ ਸਿੰਘ ਮੱਟੂ। ਅੱਜ ਗੱਲ ਕਰਨ ਲੱਗੇ ਹਾਂ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਸਿੱਖਿਆ ਕ੍ਰਾਂਤੀ ਮੁਹਿੰਮ ਦੀ, ਕਿ ਪੰਜਾਬ ਸਰਕਾਰ ਨੇ ਸਰਕਾਰੀ ਸਕੂਲਾਂ 'ਚ ਸਿਰਫ ਉਦਘਾਟਨ ਕਰਨ ਦੇ ਲਈ, ਨੀਂਹ ਪੱਥਰ ਰੱਖਣ ਦੇ ਲਈ ਵੀਹ ਕਰੋੜ ਰੁਪਈਆ ਖਰਚਣ ਜਾ ਰਹੀ ਹੈ। ਉਹ ਵੀਹ ਕਰੋੜ ਰੁਪਈਆ ਖੂਹ ਖਾਤੇ 'ਚ ਸਮਝਦੇ ਹਾਂ ਅਸੀਂ, ਕਿਉਂਕਿ ਸਟੋਨਾਂ ਨੇ ਕਿਹੜਾ ਖਾਣ ਨੂੰ ਦੇਣਾ। ਜਿਹੜੇ ਉੱਥੇ ਸਟੋਨ ਲੱਗਣਗੇ, ਉਹ ਕੀ ਬੱਚਿਆਂ ਦੀ ਬਿਹਤਰੀ ਲਈ ਕੀ ਰੋਲ ਅਦਾ ਕਰ ਸਕਦੇ ਨੇ? ਸਿਰਫ ਤੇ ਸਿਰਫ ਇੱਕ ਦਿਖਾਵਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੇਖੋ ਜੀ ਕਿੰਨਾ ਕੰਮ ਕਰਾਇਆ। ਮੈਂ ਕਹਿੰਦਾ ਤੁਸੀਂ ਕੰਮ ਕਰਾਇਆ, ਵੈਲ ਐਂਡ ਗੁੱਡ ਹੈ, ਲੇਕਿਨ ਜਿਹੜਾ ਤੁਸੀਂ ਆਹ ਵੀਹ ਕਰੋੜ ਰੁਪਈਆ ਖੂਹ ਖਾਤੇ 'ਚ ਵਾੜ ਰਹੇ ਹੋ, ਸਿਰਫ ਪਬਲਿਸਿਟੀ ਸਟੰਟ ਕਰ ਰਹੇ ਹੋ, ਇਹ ਸਿਵਾਏ ਖਜ਼ਾਨੇ ਤੇ ਬੋਝ ਨਾਲੋਂ ਹੋਰ ਕੁਝ ਵੀ ਨਹੀਂ ਹੈ। ਕੀ ਸਰਕਾਰੀ ਸਕੂਲਾਂ 'ਚ ਜਿਹੜੀਆਂ ਕਿਤਾਬਾਂ ਪਹੁੰਚ ਗਈਆਂ? ਅੱਜ ਅੱਠ ਦਿਨ ਹੋ ਗਏ, ਦਸ ਦਿਨ, ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਬੱਚਿਆਂ ਨੂੰ ਕਿੰਨਾ ਚਾਅ ਹੁੰਦਾ ਕਿ ਅਸੀਂ ਸਕੂਲ ਚੱਲੇ ਹਾਂ, ਦਾਖਲਾ ਹੋਇਆ ਔਰ ਸਾਨੂੰ ਕਿਤਾਬਾਂ, ਜਿਹੜੀ ਗਵਰਨਮੈਂਟ ਐਡੇ ਐਡੇ ਢੋਲ ਵਜਾਉਂਦੀ ਹੈ ਕਿ ਅਸੀਂ ਕਿਤਾਬਾਂ ਮੁਫਤ ਦਿੰਦੇ ਹਾਂ ਜੀ, ਅਸੀਂ ਬਿਜਲੀ ਆਹ ਅਸੀਂ ਵਰਦੀਆਂ ਮੁਫਤ ਦਿੰਦੇ ਹਾਂ ਜੀ, ਵਰਦੀਆਂ ਮਿਲ ਗਈਆਂ? ਕੀ ਕਿਤਾਬਾਂ ਮਿਲ ਗਈਆਂ? ਹਰ ਸਾਲ ਸੈਸ਼ਨ 'ਚ ਇੱਕ ਇੱਕ ਕਰਕੇ ਕਿਤਾਬ ਆਉਂਦੀ ਹੈ, ਦੋ ਦੋ ਕਰਕੇ ਕਿਤਾਬਾਂ ਆਉਂਦੀਆਂ ਨੇ। ਲਓ ਜੀ ਹੁਣ ਐਸਐਸਟੀ ਆ ਗਈ, ਲਓ ਜੀ ਹੁਣ ਸਾਇੰਸ ਆ ਗਈ ਦਸ ਦਿਨਾਂ ਬਾਅਦ, ਲਓ ਕਦੇ ਵੀ ਕੋਈ ਇਕੱਠਾ ਸੈੱਟ ਨਹੀਂ ਮਿਲਿਆ। ਸਰਕਾਰ ਨੂੰ ਧਿਆਨ ਤਾਂ ਉੱਥੇ ਦੇਣਾ ਬਣਦਾ ਕਿ ਜਿਹੜੇ ਬੱਚੇ ਦਾਖਲ ਨੇ ਉਹਨਾਂ ਦੇ ਲਈ ਕਿਤਾਬਾਂ ਦਾ, ਵਰਦੀਆਂ ਦਾ ਜਿਹੜਾ ਅਸੀਂ ਲੋਗੋ ਦਿੰਦੇ ਆ, ਜਿਹੜਾ ਅਸੀਂ ਟੈਗ ਦਿੰਦੇ ਆ, ਉਹਨੂੰ ਪੂਰਾ ਕਰੀਏ। ਲੇਕਿਨ ਉੱਧਰ ਸਰਕਾਰ ਦਾ ਕੁਆਲਿਟੀ ਵੱਲ ਜਿਹੜਾ ਹੈਗਾ ਕੋਈ ਧਿਆਨ ਨਹੀਂ, ਸਿਰਫ ਤੇ ਸਿਰਫ ਇਸ਼ਤਿਹਾਰਬਾਜ਼ੀ ਵੱਲ ਧਿਆਨ ਹੈ। ਸਕੂਲਾਂ 'ਚ ਅਧਿਆਪਕ ਪੂਰੇ ਕਰਤੇ ਤੁਸੀਂ? ਸਕੂਲਾਂ 'ਚ ਅੱਜ ਬਾਰਾਂ ਤੇਰਾਂ ਹਜ਼ਾਰ ਦੇ ਲਗਭਗ ਟੀਚਰਾਂ ਦੀਆਂ ਪੋਸਟਾਂ ਖਾਲੀ ਪਈਆਂ ਨੇ, ਇੱਕ ਇੱਕ ਕਮਰੇ 'ਚ ਚਾਰ ਚਾਰ ਕਲਾਸਾਂ ਲੱਗ ਰਹੀਆਂ ਨੇ। ਉਹਨਾਂ ਸਕੂਲਾਂ ਦਾ ਧਿਆਨ ਦੇਤਾ? ਇਹ ਨਹੀਂ ਸਿੱਖਿਆ ਕ੍ਰਾਂਤੀ ਦਾ ਪਾਰਟ ਸੀਗਾ? ਸਕੂਲਾਂ 'ਚ ਜਿਹੜਾ ਤੁਸੀਂ ਆ ਵੀਹ ਕਰੋੜ ਰੁਪਇਆ ਖਰਚ ਰਹੇ ਹੋ, ਤੁਹਾਨੂੰ ਇਸ ਗੱਲ ਤੇ ਬਿਲਕੁਲ ਸ਼ਰਮ ਨਹੀਂ ਆਈ ਕਿ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਹਜ਼ਾਰਾਂ ਸਫਾਈ ਸੇਵਕ ਕੰਮ ਕਰਦਾ ਸੀ, ਜਿਹੜਾ ਤਿੰਨ ਤਿੰਨ ਹਜ਼ਾਰ ਰੁਪਏ ਤੇ ਰੱਖਿਆ ਹੋਇਆ ਸੀ, ਤਿੰਨ ਹਜ਼ਾਰ, ਪੰਜ ਹਜ਼ਾਰ ਸਕੂਲ ਦੇ ਹਿਸਾਬ ਨਾਲ। ਅੱਜ ਜੇ ਸੌ ਬੱਚਿਆਂ ਤੋਂ ਗਿਣਤੀ ਘਟ ਕੇ ਅਠਾਨਵੇਂ ਹੋ ਗਈ, ਸਤਾਨਵੇਂ ਹੋ ਗਈ, ਤੁਸੀਂ ਉਹਨਾਂ ਸਫਾਈ ਸੇਵਕਾਂ ਦੀ ਛੁੱਟੀ ਕਰਤੀ। ਕਿਉਂ ਭਾਈ? ਕੀ ਪਚਾਨਵੇਂ ਬੱਚੇ ਜਾਂ ਨੱਬੇ ਬੱਚਿਆਂ ਦੇ ਸਫਾਈ ਦਾ ਬੰਦੋਬਸਤ ਕਰਨ ਦਾ ਤੁਹਾਡਾ ਕੋਈ ਫਰਜ਼ ਨਹੀਂ? ਕੀ ਉਹਨਾਂ ਦੇ ਕਲਾਸਰੂਮ ਸਾਫ਼ ਕੌਣ ਕਰੂਗਾ? ਟੀਚਰ ਕਰਨਗੇ? ਕੀ ਉਹਨਾਂ ਦੇ ਟਾਇਲਟਸ ਸਾਫ਼ ਟੀਚਰ ਕਰਨਗੇ? ਕੀ ਉਹਨਾਂ ਦੇ ਕਮਰਿਆਂ ਦੇ ਵਿੱਚ ਝਾੜੂ ਪੋਚੇ ਹੁਣ ਪੜ੍ਹਾਈ ਦੇ ਨਾਲ ਨਾਲ ਟੀਚਰ ਵੀ ਆ ਕੇ ਲਾਣਗੇ? ਉਧਰ ਉਹ ਸਫਾਈ ਸੇਵਕਾਂ ਨੂੰ ਤੁਸੀਂ ਹਜ਼ਾਰਾਂ ਬੰਦਿਆਂ ਨੂੰ ਘਰ ਬਿਠਾਤਾ ਵਿਚਾਰੇ, ਜਿਹੜੇ ਤਿੰਨ ਤਿੰਨ ਹਜ਼ਾਰ, ਪੰਜ ਪੰਜ ਹਜ਼ਾਰ ਤੇ ਰੁਜ਼ਗਾਰ ਲੱਗੇ ਹੋਏ ਸੀ। ਇਹ ਤੁਹਾਡੀ ਸਿੱਖਿਆ ਕ੍ਰਾਂਤੀ ਦਾ ਕੋਈ ਲੋਗੋ ਨਹੀਂ ਸੀ, ਕੋਈ ਮੰਤਵ ਨਹੀਂ ਸੀ ਕਿ ਸਿੱਖਿਆ ਕ੍ਰਾਂਤੀ ਇਹਨੂੰ ਵੀ ਲੈ ਕੇ ਆਉਂਦੇ? ਟੀਚਰ ਨੇ ਜਿਹੜੇ ਐਡੇ ਐਡੇ ਮਿਸ਼ਨ ਸਮਰੱਥ ਤੇ ਕੰਮ ਕਰ ਰਹੇ ਨੇ, ਐਫਐਲਐਨ ਤੇ ਕੰਮ ਕਰ ਰਹੇ ਨੇ। ਆ ਹੁਣ ਸੱਤ ਮਈ ਤੋਂ ਇਕੱਤੀ ਮਈ ਤੱਕ ਜਿਹੜਾ ਤੁਸੀਂ ਕਿਹਾ ਕਿ ਅਸੀਂ ਸਿੱਖਿਆ ਕ੍ਰਾਂਤੀ ਮੁਹਿੰਮ ਚਲਾਉਣੀ ਹੈ ਜੀ ਸਕੂਲਾਂ 'ਚ, ਤੁਸੀਂ ਬੁਲਾਓ ਪੋਲੀਟੀਸ਼ੀਅਨਾਂ ਨੂੰ, ਤੁਸੀਂ ਬੁਲਾਓ ਐਮਐਲਏ ਨੂੰ, ਤੁਸੀਂ ਬੁਲਾਓ ਐਮਪੀਜ਼ ਨੂੰ, ਤੁਸੀਂ ਜ਼ਿਲ੍ਹਾ ਪਰਿਸ਼ਦ ਮੈਂਬਰ ਨੂੰ ਬੁਲਾਓ, ਸਰਪੰਚ ਨੂੰ ਬੁਲਾਓ, ਉਹਨਾਂ ਦੇ ਉੱਥੇ ਫੁੱਲਾਂ ਦੇ ਬੁੱਕੇ ਲੈ ਕੇ ਖੜ੍ਹ ਜਾਓ ਗੇਟ ਤੇ। ਤੁਸੀਂ ਇਹਨਾਂ ਸਕੂਲਾਂ ਨੂੰ ਰਾਜਨੀਤੀ ਦਾ ਅਖਾੜਾ ਬਣਾ ਰਹੇ ਹੋ। ਇਹਨਾਂ ਤੁਹਾਨੂੰ ਪਤਾ ਹੈ ਕਿ ਇੱਕ ਫੰਕਸ਼ਨ ਦੀ ਤਿਆਰੀ ਲਈ ਘੱਟੋ ਘੱਟ ਸੱਤ ਅੱਠ ਦਿਨ ਲੱਗਦੇ ਨੇ ਔਰ ਉਹ ਸਾਰਾ ਸਟਾਫ ਵਿੱਚ ਇਨਵੋਲਵ ਹੁੰਦਾ ਕਿ ਅੱਜ ਸਾਡੇ ਸਿੱਖਿਆ ਮੰਤਰੀ ਆ ਰਿਹਾ ਜੀ, ਅੱਜ ਸਾਡੇ ਫਲਾਣਾ ਮੰਤਰੀ ਆਊਗਾ ਸਕੂਲ 'ਚ ਜੀ।
ਅੱਜ ਸਾਡੇ ਐਮਐਲਏ ਨੇ ਆਣਾ, ਅੱਜ ਸਾਡੇ ਫਲਾਣਾ ਵੀਆਈਪੀ ਨੇ ਆਣਾ, ਦੇਖਿਓ ਕਿਤੇ ਕੋਈ ਕਮੀ ਪੇਸ਼ੀ ਰਹਿ ਗਈ ਤਾਂ ਪਤਾ ਨਹੀਂ ਸੀਐਮ ਸਾਹਿਬ ਕੀ ਆਦੇਸ਼ ਜਾਰੀ ਕਰ ਦੇਣ ਸਕੂਲ ਨੂੰ, ਕਿਤੇ ਘਰ ਹੀ ਨਾ ਬਿਠਾਣ ਟੀਚਰਾਂ ਨੂੰ। ਉਹ ਵਿਚਾਰੇ ਮਾਰੇ ਮਾਰੇ ਔਰ ਫਿਰ ਕੇ ਉਹ ਸੱਤ ਅੱਠ ਦਿਨ ਉਹ ਤਿਆਰੀਆਂ 'ਚ ਕਰਨਗੇ। ਕੀ ਇਹ ਸੱਤ ਅੱਠ ਦਿਨ ਤੁਸੀਂ ਉਹ ਬੱਚਿਆਂ ਦੀ ਪੜ੍ਹਾਈ ਦਾ ਜ਼ਿੰਮੇਵਾਰ ਕੌਣ ਹੈ? ਉਹ ਬੱਚੇ ਪੜ੍ਹ ਪਾਉਣਗੇ? ਇਹ ਸਾਰਾ ਕੁਝ ਤਾਂ ਹੈ ਵੀ ਉਹ ਗਰੀਬ ਪਰਿਵਾਰਾਂ ਦੇ ਬੱਚੇ ਉੱਥੇ ਪੜ੍ਹ ਰਹੇ ਨੇ। ਤਾਂ ਤੁਸੀਂ ਇਹਨਾਂ ਜਿਹੜਾ ਹੈਗਾ ਰਾਜਨੀਤੀ ਕਿਉਂ ਕੀਤੀ ਜਾ ਰਹੀ ਹੈ ਸਕੂਲਾਂ ਤੇ? ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ। ਇੱਕ ਐਮਐਲਏ ਨੂੰ ਕਦੇ ਤੁਸੀਂ ਪੁੱਛਿਆ ਕਿ ਤੇਰੇ ਹਲਕੇ ਦੀਆਂ ਸੜਕਾਂ ਦਾ ਕੀ ਹਾਲ ਹੈ? ਕੋਈ ਪ੍ਰੋਜੈਕਟ ਬਣਾਇਆ ਉਹ ਸੜਕਾਂ ਤੇ? ਕਿਸੇ ਐਮਐਲਏ ਨੂੰ ਪੁੱਛਿਆ ਕਿ ਤੇਰੇ ਹਲਕੇ 'ਚ ਕਿੰਨੇ ਜਿਹੜੇ ਹੈਗੇ ਨੇ ਹੈਲਥ ਸੈਂਟਰ ਨੇ, ਉਹਨਾਂ 'ਚ ਡਾਕਟਰਾਂ ਦਾ ਕੀ ਹਾਲ ਹੈ, ਬੰਦਿਆਂ ਨੂੰ ਜਿਹੜੀ ਸਿਹਤ ਸੁਵਿਧਾ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ, ਲੋਕਾਂ ਨੂੰ ਜਿਹੜੀਆਂ ਬਾਕੀ ਫੈਸਿਲਿਟੀਆਂ ਨੇ ਮਿਲ ਰਹੀਆਂ ਨੇ ਕਿ ਨਹੀਂ ਮਿਲ ਰਹੀਆਂ, ਉਹਦੇ ਬਾਰੇ ਰਿਪੋਰਟ ਲਈ ਹੈ ਤੁਸੀਂ? ਹੁਣ ਤੁਸੀਂ ਐਮਐਲਏ ਨੂੰ ਸਕੂਲਾਂ 'ਚ ਵਾੜਤਾ ਜਾ ਕੇ, ਔਰ ਫਿਰ ਉਹ ਐਮਐਲਏ ਜਿਨ੍ਹਾਂ ਨੂੰ ਇੱਕ ਟੀਚਰ ਦੀ ਇੱਜ਼ਤ ਕਰਨ ਦਾ ਪਤਾ ਨਹੀਂ, ਜਿਹੜੇ ਉੱਥੇ ਜਾ ਕੇ ਉਹਨਾਂ ਦੀਆਂ ਬੇਇੱਜ਼ਤੀਆਂ ਕਰ ਰਹੇ ਨੇ, ਨਿਰਾਦਰ ਕਰ ਰਹੇ ਨੇ, ਸਮਾਣੇ ਤੁਹਾਡੇ ਐਮਐਲਏ ਨੇ ਕੀਤਾ, ਤਾਂ ਕੀ ਤੁਸੀਂ ਇਹਨਾਂ ਦੀ ਕਦੇ ਕਾਉਂਸਲਿੰਗ ਕਰਾਈ ਹੈ ਕਿ ਐਮਐਲਏ ਤਾਂ ਬਣ ਗਏ ਕਿ ਤੁਸੀਂ ਟੀਚਰਾਂ ਨਾਲ ਬਿਹੇਵ ਕਿੱਦਾਂ ਕਰਨਾ, ਸੁਸਾਇਟੀ 'ਚ ਕਿੱਦਾਂ ਵਿਚਰਨਾ? ਉਧਰ ਤੁਹਾਡਾ ਕੋਈ ਧਿਆਨ ਨਹੀਂ। ਤੇ ਤੁਸੀਂ ਆਹ ਨਵਾਂ ਕੰਮ ਜਿਹੜਾ ਫੜਿਆ ਇੱਕ ਕਿ ਅਸੀਂ ਸਿੱਖਿਆ ਕ੍ਰਾਂਤੀ ਆ ਦਿੱਲੀ ਵਾਲੇ ਲਿਆ ਕੇ ਤੁਸੀਂ ਇੱਧਰ ਨੂੰ ਤੋਰ ਤੇ ਸਿੱਖਿਆ ਕ੍ਰਾਂਤੀ ਜੀ। ਸਿੱਖਿਆ ਕ੍ਰਾਂਤੀ ਤੁਸੀਂ ਦਸ ਪਰਸੈਂਟ ਕਿਹਾ ਕਿ ਦਾਖਲਿਆਂ ਤੇ ਜ਼ੋਰ ਦੇਣਾ ਹੈਗਾ, ਇਸ ਵਾਰੀ ਦਸ ਪਰਸੈਂਟ ਵਧਾਉਣੇ ਨੇ। ਇਹਨਾਂ ਦਿਨਾਂ 'ਚ ਹੀ ਬੱਚੇ ਕੱਢਣੇ ਨੇ ਉਹਨਾਂ ਨੇ ਘਰਾਂ 'ਚ ਜਾ ਜਾ ਕੇ ਟੀਚਰਾਂ ਨੇ, ਇਹ ਵੀ ਉਹਨਾਂ ਦਾ ਕੰਮ ਤੁਸੀਂ ਲਾਇਆ। ਭਗਵੰਤ ਮਾਨ ਸਾਹਿਬ, ਤੁਸੀਂ ਤਾਂ ਕਿਹਾ ਸੀ ਕਿ ਟੀਚਰ ਸਿਰਫ ਪੜ੍ਹਾਊਗਾ ਹੀ, ਹੋਰ ਕੋਈ ਕੰਮ ਨਹੀਂ ਕਰੂਗਾ। ਇਹ ਕਿਹੜੇ ਕੰਮ ਤੁਸੀਂ ਟੀਚਰ ਅਧਿਆਪਕ ਲਾਤੇ? ਔਰ ਅੱਜ ਅੱਠ ਤਰੀਕ ਹੋ ਗਈ, ਸਰਕਾਰੀ ਸਕੂਲ ਦੇ ਅਧਿਆਪਕਾਂ ਨੂੰ ਸੈਲਰੀ ਦਾ ਕੋਈ ਨਾਮੋ ਨਿਸ਼ਾਨ ਨਹੀਂ। ਇੱਕ ਉੱਤੋਂ ਤੁਸੀਂ ਫੰਕਸ਼ਨ ਅਰੇਂਜ ਕਰਨ ਲਈ ਦੱਸ ਰਹੇ ਹੋ, ਔਰ ਜਿਹੜੀ ਤੁਸੀਂ ਅਮਾਉਂਟ ਕੀਤੀ ਹੈ ਕਿ ਉਹਨੇ 'ਚ ਫੰਕਸ਼ਨ ਹੋ ਜਾਂਦੇ ਨੇ? ਫਿਰ ਤੁਹਾਡੇ ਐਮਐਲਏ ਕਹਿੰਦੇ ਨੇ ਤੁਹਾਡੇ ਤੋਂ ਪੰਜਾਹ ਕੁਰਸੀਆਂ ਨਹੀਂ ਜੀ ਲੱਗੀਆਂ ਫੰਕਸ਼ਨ 'ਚ, ਤੁਸੀਂ ਸੌ ਕੁਰਸੀਆਂ ਲਾਣੀਆਂ ਸੀ। ਕੰਮ ਦੇ ਰਹੇ ਹੋ ਤੁਸੀਂ ਪੰਜ ਹਜ਼ਾਰ ਰੁਪਈਆ ਤੇ ਉੱਥੇ ਰੈਲੀ ਦਾ ਰੈਲੀਆਂ ਕਰਵਾ ਰਹੇ ਹੋ ਸਕੂਲਾਂ 'ਚ ਜਾ ਕੇ। ਮਤਲਬ ਇਹ ਸਰਾਸਰ ਪੰਜਾਬ ਦੇ ਲੋਕਾਂ ਨਾਲ ਧੋਖਾ, ਪੰਜਾਬ ਦੀ ਐਜੂਕੇਸ਼ਨ ਨਾਲ ਧੋਖਾ, ਪੰਜਾਬ ਦੇ ਉਹਨਾਂ ਗਰੀਬ ਪਰਿਵਾਰਾਂ ਦੇ ਬੱਚਿਆਂ ਨਾਲ ਧੋਖਾ। ਪੜ੍ਹ ਲੈਣ ਦਿਓ ਸਕੂਲਾਂ 'ਚ ਬੱਚਿਆਂ ਨੂੰ, ਨਾ ਇਹਨਾਂ ਲੋਕਾਂ ਨੂੰ ਸਕੂਲਾਂ 'ਚ ਵਾੜੋ। ਤੁਸੀਂ ਆਪਣੀਆਂ ਰੈਲੀਆਂ ਕਰਨੀਆਂ ਨੇ, ਮੁਜ਼ਾਹਰੇ ਕਰਨੇ ਨੇ, ਜੋ ਕਰਨਾ ਉਹ ਸਕੂਲਾਂ ਤੋਂ ਬਾਹਰ ਕਰੋ। ਸਕੂਲ ਸਿਰਫ ਪੜ੍ਹਾਈ ਲਈ ਨੇ। ਔਰ ਤੁਸੀਂ ਤਾਂ ਭਗਵੰਤ ਮਾਨ ਸਾਹਿਬ ਖੁਦ ਇੱਕ ਟੀਚਰ ਦੇ ਬੇਟੇ ਹੋ, ਤੁਸੀਂ ਟੀਚਰ ਦੇ ਇੱਕ ਪੁੱਤ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਟੀਚਰ ਕਿੰਨਾ ਹਾਲਾਤਾਂ ਚੋਂ ਲੰਘਦਾ ਹੈ, ਕਿਵੇਂ ਕਿਵੇਂ ਜਾ ਕੇ ਉਹ ਬੱਚਿਆਂ ਨੂੰ ਇੰਨੀ ਐਫਰਟਸ ਕਰਕੇ ਪੜ੍ਹਾਉਂਦਾ ਹੈ। ਸੋ ਤੁਸੀਂ ਆ ਰਾਈਟ ਟੂ ਐਜੂਕੇਸ਼ਨ ਐਕਟ ਮਾਨਯੋਗ ਸੁਪਰੀਮ ਕੋਰਟ ਨੇ ਕਹਿਤਾ ਕਿ ਇੰਪਲੀਮੈਂਟ ਕਰੋ। ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਸੀਬੀਐਸਈ ਸਕੂਲਾਂ 'ਚ ਜਾਂ ਆਈਸੀਐਸਈ ਬੋਰਡਾਂ 'ਚ ਪੱਚੀ ਪਰਸੈਂਟ ਸੀਟਾਂ ਰਾਖਵੀਆਂ ਫਿੱਟ ਕਰਨੀਆਂ ਨੇ। ਸਿਵਾਏ ਇੱਕ ਲੈਟਰ ਕੱਢਣ ਤੋਂ ਤੁਸੀਂ ਕੀਤਾ? ਇਹ ਸਿੱਖਿਆ ਕ੍ਰਾਂਤੀ ਹੈ ਤੁਹਾਡੀ? ਤੁਸੀਂ ਜਿਹੜਾ ਹੈਗਾ ਟਵਿੱਟਰ ਤੇ ਕਹਿਤਾ ਟੀਚਰਾਂ ਨੂੰ ਕਿ ਟਵਿੱਟਰ ਅਕਾਊਂਟ ਬਣਾਓ ਜੀ, ਉੱਤੇ ਲਾਈਵ ਤੁਸੀਂ ਲਾਈਵ ਹੋਵੋ। ਯਾਰ ਪੜ੍ਹਾ ਲੈਣ ਦਿਓ ਬੱਚਿਆਂ ਨੂੰ। ਉਹ ਲਾਈਵ ਹੋਊਗਾ ਟੀਚਰ ਕਿ ਪੜ੍ਹਾਊਗਾ ਬੱਚਿਆਂ ਨੂੰ? ਉਹ ਤੁਹਾਡੀਆਂ ਫੋਟੋਆਂ ਪਾਊਗਾ ਫੰਕਸ਼ਨਾਂ ਦੀਆਂ ਕਿ ਬੱਚਿਆਂ ਨੂੰ ਸਟੱਡੀ ਕਰਾਊਗਾ?
ਮਤਲਬ ਇਹ ਸਿੱਖਿਆ ਕ੍ਰਾਂਤੀ ਨਹੀਂ, ਇਹ ਸਿੱਖਿਆ ਦਾ ਬੇੜਾ ਬਿਠਾਉਣ ਵਾਲਾ ਕੰਮ ਤੁਸੀਂ ਸ਼ੁਰੂ ਕੀਤਾ ਹੈ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਅਧਿਆਪਕਾਂ ਦੀ ਭਰਤੀ ਕਰ ਲਓ। ਕਾਲਜਾਂ ਦੇ ਵਿੱਚ ਵੀ ਜਿਹੜੇ ਹੈਗੇ ਪ੍ਰਿੰਸੀਪਲ ਰੈਗੂਲਰ ਨਹੀਂ ਹੈਗੇ, ਚਾਰ ਚਾਰ, ਤਿੰਨ ਤਿੰਨ, ਦੋ ਦੋ ਕਾਲਜਾਂ ਦਾ ਜਿਹੜਾ ਹੈਗਾ ਚਾਰਜ ਦਿੱਤਾ ਹੋਇਆ। ਇਹ ਅਸਲੀ ਕ੍ਰਾਂਤੀ ਇਹ ਆ ਕਿ ਤੁਸੀਂ ਪਿੰਡਾਂ 'ਚ ਜਿਹੜੇ ਪਛੜੇ ਇਲਾਕੇ ਨੇ, ਜਿੱਥੇ ਕਾਲਜ ਤੁਸੀਂ ਬਣਾਏ ਨੇ, ਸਕੂਲ ਬਣਾਏ ਨੇ, ਉਹਨਾਂ ਨੂੰ ਅਪਗ੍ਰੇਡ ਵੀ ਕਰੋ। ਜੇ ਬੱਚੀਆਂ ਨੂੰ ਤੁਸੀਂ ਫੈਸਿਲਿਟੀਆਂ ਦਿਓਗੇ, ਪਲੱਸ ਟੂ ਦਾ ਸਕੂਲ ਹੈ, ਅੱਠ ਦਸ ਕਿਲੋਮੀਟਰ ਸਕੂਲ ਹੈ, ਸਾਡੀ ਧੀ ਭੈਣ, ਸਾਡੀ ਬੱਚੀ ਜਾ ਨਹੀਂ ਸਕਦੀ, ਉਹਨਾਂ ਲਈ ਬੱਸਾਂ ਬ- ਬੱਸਾਂ ਦਾ ਪ੍ਰਬੰਧ ਕਰ ਦਿਓ। ਇਹ ਕੁਆਲਿਟੀ ਐਜੂਕੇਸ਼ਨ ਹੋਊਗੀ, ਇਹ ਸਿੱਖਿਆ ਕ੍ਰਾਂਤੀ ਹੋਊਗੀ ਜਾਂ ਤੁਹਾਡੀ ਸਟੋਨ ਲਾਉਣ ਨਾਲ ਸਿੱਖਿਆ ਕ੍ਰਾਂਤੀ ਆਊਗੀ? ਸੋ ਬੇਨਤੀ ਹੈ ਭਗਵੰਤ ਮਾਨ ਸਾਹਿਬ ਨੂੰ, ਸਿੱਖਿਆ ਕ੍ਰਾਂਤੀ ਲਿਆਣੀ ਹੈ, ਸਕੂਲਾਂ 'ਚ ਸਫਾਈ ਸੇਵਕ ਦਿਓ, ਸਕੂਲਾਂ 'ਚ ਪ੍ਰੋਪਰ ਸਟਾਫ ਦਿਓ, ਸਕੂਲਾਂ 'ਚ ਅਧਿਆਪਕ ਦਿਓ, ਸਕੂਲਾਂ 'ਚ ਵਰਦੀਆਂ ਦਿਓ, ਸਕੂਲਾਂ 'ਚ ਯੂਨੀਫਾਰਮ ਦਿਓ, ਸਕੂਲਾਂ 'ਚ ਕਿਤਾਬਾਂ ਸਹੀ ਸਮੇਂ ਤੇ ਦਿਓ ਔਰ ਅ, ਜਿਹੜਾ ਹੈਗਾ ਤਾਂ ਜਾ ਕੇ ਸਾਡੀ ਸਿੱਖਿਆ ਕ੍ਰਾਂਤੀ ਆ ਪਾਊਗੀ, ਨਾ ਕਿ ਆ ਪੱਥਰ ਲਾਉਣ ਨਾਲ ਕਿ ਵੀਹ ਕਰੋੜ ਰੁਪਈਆ ਸਿਰਫ ਪੱਥਰਾਂ ਤੇ ਵਾੜ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।